ਇਹ ਜਿਹੜਾ ਸਿਲਸਿਲਾ ਹੈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੁਸੀਂ ਸਾਨੂੰ ਬਿਹਾਰ ਨਾਲ ਜਾਂ ਛੱਤੀਸਗੜ੍ਹ ਨਾਲ ਜਾਂ ਮੱਧ ਪ੍ਰਦੇਸ਼ ਨਾਲ ਨਾ ਜੋੜੋ। ਉੱਥੇ ਤਾਂ ਕਿਸਾਨ ਕਹਿੰਦਾ ਵੀ ਕੋਈ ਆਵੇ, ਮੇਰੀ ਫਸਲ ਚੱਕ ਕੇ ਲੈ ਜਾਏ, ਰੇਟ ਮੈਂ ਬਾਰਗੇਨ ਕਰ ਨਹੀਂ ਸਕਦਾ। ਸਾਡੇ ਹਰ 2-3 ਕਿਲੋਮੀਟਰ ਬਾਅਦ ਮੰਡੀ ਹੈ। ਸਾਡੇ ਇੱਥੇ ਅੱਜ ਕੱਲ ਇੱਕ ਦਿਨ ਚ ਅਸੀਂ ਵਿਹਲੇ ਹੋ ਜਾਂਦੇ ਹਾਂ ਵੇਚ ਕੇ। ਮੰਤਰੀ ਸਾਹਿਬ ਕੋਲ ਗਏ, ਕਹਿੰਦੇ जब कांग्रेस की सरकार थी तो उनके मुख्यमंत्री ने ये पैसा मिसयूज कर लिया। RDF ਦਾ ਪੈਸਾ ਹੈ। ਅਸੀਂ ਜਦੋਂ ਸਰਕਾਰ ਬਣੀ ਤਾਂ ਅਸੀਂ ਮੰਤਰੀ ਸਾਹਿਬ ਕੋਲ ਗਏ, ਕਹਿੰਦੇ जब कांग्रेस की सरकार थी तो उनके मुख्यमंत्री ने ये पैसा मिसयूज कर लिया था, इनडिसिप्लिन ऑफ फाइनेंस हुआ है, इसीलिए हमने ये पैसा रोक लिया। आप विधानसभा में पहले ये मता पास करो कि ये पैसा RDF का सिर्फ रूरल डेवलपमेंट फंड जो है वो रूरल डेवलपमेंट में लगेगा, मंडियों की नवीनीकरण और 65,000 किलोमीटर के लगभग सड़कें। हमने यहाँ पास कर लिया ਜੀ ਕਿ ਜੀ ਪਹਿਲਾਂ ਹੋ ਗਿਆ ਜੋ ਹੋ ਗਿਆ, ਹੁਣ ਅਸੀਂ ਇਹ ਮਤਾ ਵਿਧਾਨ ਸਭਾ 'ਚ ਪਾਸ ਕਰ ਲਿਆ, ਹੁਣ ਦੇ ਦਿਓ ਜੀ। ਦੋ ਵਾਰੀ ਚਿੱਠੀਆਂ ਵੀ ਉਹਨਾਂ ਨੇ ਜਾਰੀ ਕਰਤੀਆਂ ਕਿ ਤੁਹਾਡਾ ਪੈਸਾ ਜਾਰੀ ਕਰ ਦਿੰਦੇ। ਅਸੀਂ ਧੰਨਵਾਦੀ ਚਿੱਠੀ ਵੀ ਇਧਰੋਂ ਪਾਤੀ ਵੀ ਬਹੁਤ ਬਹੁਤ ਧੰਨਵਾਦ। ਪਿਊਸ਼ ਗੋਇਲ ਸੀਗੇ ਉਸ ਵੇਲੇ ਮਿਨਿਸਟਰ। ਪਰ ਜਦੋਂ ਅਸੀਂ ਦੁਬਾਰਾ ਜਾਇਆ ਕਰੀਏ ਵੀ ਪੈਸੇ ਦਿਓ ਜੀ, नहीं जी, इसको कम करेंगे, नहीं जी, आप ये शर्तें मानो, नहीं, आपका जो मंडी का टैक्स है वो ज्यादा है, टोटल 6% बनता है, इसको 2% पे लाइए। ਤਾਂ ਅਸੀਂ ਕਿਹਾ ਜੀ 2% ਤੇ ਕਿਵੇਂ ਲਿਆਈਏ? ਤੁਸੀਂ ਸਾਨੂੰ ਬਿਹਾਰ ਨਾਲ ਜਾਂ ਛੱਤੀਸਗੜ੍ਹ ਨਾਲ ਜਾਂ ਮੱਧ ਪ੍ਰਦੇਸ਼ ਨਾਲ ਨਾ ਜੋੜੋ, ਸਾਨੂੰ ਕੰਪੇਅਰ ਨਾ ਕਰੋ। ਉੱਥੇ ਤਾਂ 100-100, 150-150 ਕਿਲੋਮੀਟਰ ਤੇ ਮੰਡੀ ਹੈ ਨਹੀਂ, ਸਾਡੇ ਹਰ 2-3 ਕਿਲੋਮੀਟਰ ਬਾਅਦ ਮੰਡੀ ਹੈ। ਉੱਥੇ ਤਾਂ ਕਿਸਾਨ ਕਹਿੰਦਾ ਵੀ ਕੋਈ ਆਵੇ, ਮੇਰੀ ਫਸਲ ਚੱਕ ਕੇ ਲੈ ਜਾਏ, ਰੇਟ ਮੈਂ ਬਾਰਗੇਨ ਕਰ ਨਹੀਂ ਸਕਦਾ। ਜਦੋਂ ਉਹ ਆ ਰਿਹਾ, ਮੇਰੇ ਤੇ ਅਹਿਸਾਨ ਕਰ ਰਿਹਾ ਵੀ ਮੇਰੀ ਫਸਲ ਚੱਕ ਲਿਆ। ਤੇ ਸਾਡੇ ਇੱਥੇ ਅੱਜ ਕੱਲ ਇੱਕ ਦਿਨ ਚ ਅਸੀਂ ਵਿਹਲੇ ਹੋ ਜਾਂਦੇ ਹਾਂ ਵੇਚ ਕੇ। ਡਾਲਾ ਖੁੱਲ੍ਹਦੇ ਹੀ ਤੁਲਵਾਈ, CCL ਦਾ ਪੈਸਾ 24 ਘੰਟਿਆਂ ਚ DBT ਹੋ ਜਾਂਦੀ ਹੈ ਕਿਸਾਨ ਦੇ ਖਾਤੇ 'ਚ। ਤੁਸੀਂ ਸਾਨੂੰ ਉਹਨਾਂ ਨਾਲ ਕੰਪੇਅਰ ਨਾ ਕਰੋ ਜੀ। ਪਰ ਨਹੀਂ ਮੰਨੇ, ਸਾਨੂੰ ਕੋਰਟ ਜਾਣਾ ਪਿਆ। ਮੈਨੂੰ ਲੱਗਦਾ ਬਾਜਵਾ ਸਾਹਿਬ ਕਹਿ ਰਹੇ ਸੀ ਕਿ ਸ਼ਾਇਦ ਵਕੀਲ ਛੋਟੇ ਕੀਤੇ ਜਾਂ ਕੋਈ ਇਦਾਂ ਦੀ। ਬਿਲਕੁਲ ਇਦਾਂ ਦੀ ਗੱਲ ਨਹੀਂ ਜੀ। ਜੋ ਸਪੈਸ਼ਲਿਸਟ ਵਕੀਲ ਨੇ, ਉਧਰੋਂ ਤਾਂ ਸੋਲਿਸਿਟਰ ਜਨਰਲ ਆਉਂਦਾ ਜੀ, ਉਹ ਤਾਂ ਇੰਨੇ ਜ਼ਿਆਦਾ ਆਪਣੇ ਪਿੱਛੇ ਪਏ ਹੋਏ। ਅਸੀਂ ਪਹਿਲਾਂ ਵਾਲੀ ਸਰਕਾਰ ਵਾਲਾ ਕੰਮ ਨਹੀਂ ਕਰਦੇ ਵੀ ਵਕੀਲ ਗਏ ਹੀ ਨਹੀਂ, ਜਾਂ AG ਨੇ ਆਪਦੇ ਤਿੰਨ ਚਾਰ ਚੇਲੇ ਭੇਜਤੇ ਵੀ ਚੱਲ ਨਾਲੇ ਇਹਨਾਂ ਦੀ ਘਰ ਚੱਲ ਜੂ, ਨਾਲੇ ਕੇਸ ਹਾਰਨਾ ਹੀ ਹਾਰਨਾ, ਚਲੋ ਕੋਈ ਗੱਲ ਨਹੀਂ, ਕਹਿ ਦਾਂਗੇ ਕੋਰਟ ਨੇ ਐਂ ਕਰਤਾ ਜਾਂ ਐਂ ਕਰਤਾ। ਉਹ ਕੰਮ ਅਜੇ ਵੀ ਕੇਸ ਚੱਲਦਾ। ਇਹ ਜਿਹੜਾ ਸਿਲਸਿਲਾ ਹੈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੰਜਾਬ ਜਿਹੜਾ ਭੀਖ ਨਹੀਂ ਮੰਗਦਾ, ਪੰਜਾਬ ਆਪਣੇ ਹੱਕ ਮੰਗਦਾ।